ਪਹਿਲਾਂ ਵੀ ਆਪਾਂ ਦੋ ਮਿਨੀ ਡਰਾ ਕੱਢਿਆ।
ਪਹਿਲਾਂ ਇੱਕ ਆਪਾਂ ਥਾਰ ਦਾ ਕੱਢਿਆ, ਇੱਕ ਆਪਾਂ 969 ਸਵਰਾਜ ਦਾ ਕੱਢਿਆ ਸੀਗਾ।
ਠੀਕ ਆ ਬਾਈ।
ਇੱਕ ਪਟਿਆਲੇ ਨਿਕਲਿਆ, ਇੱਕ ਰਤੀਏ ਨਿਕਲਿਆ ਹਰਿਆਣੇ 'ਚ।
ਠੀਕ ਆ ਬਾਈ।
ਦੋਨਾਂ ਦੀ Video ਫੇਸਬੁੱਕ ਤੇ ਪਈਆਂ, ਲਾਈਵ ਚੱਲਿਆ ਸੀਗਾ। ਉਹ ਤੁਸੀਂ ਨੰਬਰ ਕਰਕੇ ਅਗਲੇ ਨੂੰ ਪੁੱਛ ਵੀ ਸਕਦੇ ਹੋ।
ਪੁੱਛ ਵੀ ਸਕਦੇ ਹੋ। ਇਸੇ ਪੇਜ ਤੇ ਇਹ ਡਰਾ ਲਾਈਵ ਚੱਲੂਗਾ ਸ਼ਾਮ ਨੂੰ 5 ਵਜੇ 10 ਤਰੀਕ ਨੂੰ। ਬਹੁਤ ਥੋੜਾ ਸਮਾਂ ਬਾਕੀ ਰਹਿ ਗਿਆ। ਜਹਾਜ਼ ਏਡਾ ਟਰੈਕਟਰ ਤੁਹਾਨੂੰ ਮਿਲਣ ਲੱਗਿਆ 500 ਚ। ਹਾਂਜੀ ਵੀਰੋ, ਖੜੇ ਆ ਪਿੰਡ ਬਖਤੌਰ। ਮੇਨ ਡਰਾ ਕੱਢਣ ਚ ਥੋੜਾ ਸਮਾਂ ਬਾਕੀ ਰਹਿ ਗਿਆ, ਜਿਹੜਾ ਕਿ 10 ਤਰੀਕ ਨੂੰ ਸ਼ਾਮ ਨੂੰ 5 ਵਜੇ ਕੱਢ ਦੇਣਾ ਹਨਾ ਬਾਈ?
ਹਾਂਜੀ, 5 ਵਜੇ ਦੋਨੇ ਡਰਾ ਮੁਕੰਮਲ ਕਰ ਦਿਆਂਗੇ, ਮੇਨ ਤੇ ਮਿੰਨੀ।
ਹਾਂ, ਮੇਨ ਤੇ ਮਿੰਨੀ, ਜਿਹਦੇ ਚ ਪਹਿਲਾ ਨਾਮ ਮੇਨ ਚ ਗੱਲ ਕਰੀਏ ਕਰਤਾਰ ਟਰੈਕਟਰ ਆ ਗਿਆ।
ਕਰਤਾਰ 4x4 AC cabin tractor ਹੈ।
ਠੀਕ ਆ ਬਾਈ।
ਇਹਦੀ ਆਪਸ਼ਨ 'ਚ ਸਕਾਰਪੀਓ N ਜਾਂ ਸਕਾਰਪੀਓ ਕਲਾਸਿਕ ਜਾਂ 20 ਲੱਖ ਰੁਪਏ ਨਗਦ ਕੈਸ਼ ਨਾਮ ਹੈ।
ਜਿਹੜੀ ਚਾਰ ਆਪਸ਼ਨਾਂ ਨੇ ਪਹਿਲੇ ਨਾਮ ਚ ਬਾਈ।
ਪਹਿਲੇ ਨਾਮ 'ਚ ਚਾਰ ਆਪਸ਼ਨਾਂ ਨੇ।
ਠੀਕ ਆ ਬਾਈ, ਦੂਜਾ ਨਾਮ ਬਾਈ ਆਪਣਾ?
ਦੂਜਾ ਨਾਮ ਆਪਣੇ ਬੁਲਟ ਆ ਗਿਆ, ਸਕੂਟੀ ਆ ਗਈ, ਸਪਲੈਂਡਰ ਮੋਟਰਸਾਈਕਲ ਆ ਗਿਆ, ਫਿਰ ਇਲੈਕਟ੍ਰੋਨਿਕ ਸਕੂਟੀ ਆ ਗਈ। ਕਰਦੇ ਕਰਾਉਂਦੇ ਟੋਟਲ ਆਪਣੇ 51 ਨਾਮ ਹੈ।
ਠੀਕ ਆ ਬਾਈ। ਠੀਕ ਆ ਬਾਈ, ਜਿਹੜੇ ਨੰਬਰ ਤੇ ਪੇਮੈਂਟ ਕਰਨੀ ਆ ਇੱਕ ਵਾਰੀ ਨੋਟ ਕਰਾ ਦੇ ਬਾਈ।
90412 96743।
ਠੀਕ ਆ ਬਾਈ, ਟੋਕਨ ਸਕੀਮ 500 ਦਾ ਇੱਕ,
1000 ਦੇ 5 ਹੈ, 2000 ਦੇ 15 ਕੂਪਨ ਹੈ।
2000 ਦੇ 15, ਜੇ ਕਿਸੇ ਨੇ ਵੱਧ ਪਾਉਣੇ ਤਾਂ ਤੁਸੀਂ ਵੱਧ ਵੀ ਪਾ ਸਕਦੇ ਹੋ ਬਾਈ।
ਹਾਂਜੀ
ਜਿਹੜਾ ਸੱਜਣ 1000 ਜਾਂ 1000 ਤੋਂ ਵੱਧ ਦੀ ਐਂਟਰੀ ਕਰਦਾ, ਉਹਦੇ ਲਈ ਕਹਿੰਦੇ ਸਪੈਸ਼ਲ ਆਪਾਂ ਬੁਲਟ ਰੱਖਿਆ ਜਮਾ ਨਵਾਂ।
ਹਾਂਜੀ,
ਉਹ 1000 ਵਾਲੇ ਕੂਪਨਾਂ ਚੋਂ ਜਾਂ 2000 ਵਾਲੇ ਕੂਪਨਾਂ ਚੋਂ ਉਹਨੂੰ ਬੁਲਟ ਦੀ ਪਰਚੀ ਮਿਲੂਗੀ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਪਾ ਲਓ ਜਲਦੀ ਤੋਂ ਜਲਦੀ ਕੂਪਨ, ਕਿਉਂਕਿ ਬਾਈ ਤੁਸੀਂ ਆਹ ਕਹਿੰਦੇ ਜਹਾਜ਼ ਜਿੱਡਾ ਟਰੈਕਟਰ ਜਿੱਤਣਾ, ਜਿੱਤਣਾ ਕਿੰਨੇ ਜਾਂ 500 ਚ ਹਨਾ, 4x4 ਬਾਈ।
500 ਰੁਪਏ 'ਚ।
ਤੇ ਪਹਿਲਾਂ ਵੀ ਆਪਾਂ ਦੋ ਮਿਨੀ ਡਰਾ ਕੱਢਿਆ।
ਪਹਿਲਾਂ ਇੱਕ ਆਪਾਂ ਥਾਰ ਦਾ ਕੱਢਿਆ, ਇੱਕ ਆਪਾਂ 969 ਸਵਰਾਜ ਦਾ ਕੱਢਿਆ ਸੀਗਾ। ਇੱਕ ਪਟਿਆਲੇ ਨਿਕਲਿਆ, ਇੱਕ ਰਤੀਏ ਨਿਕਲਿਆ ਹਰਿਆਣੇ 'ਚ।
ਠੀਕ ਆ ਬਾਈ।
ਦੋਨਾਂ ਦੀ Video ਫੇਸਬੁੱਕ ਤੇ ਪਈਆਂ, ਲਾਈਵ ਚੱਲਿਆ ਸੀਗਾ।
ਠੀਕ ਆ ਬਾਈ।
ਉਹ ਤੁਸੀਂ ਨੰਬਰ ਕਰਕੇ ਅਗਲੇ ਨੂੰ ਪੁੱਛ ਵੀ ਸਕਦੇ ਹੋ।
ਪੁੱਛ ਵੀ ਸਕਦੇ ਹੋ। ਇਸੇ ਪੇਜ ਤੇ ਇਹ ਡਰਾ ਲਾਈਵ ਚੱਲੂਗਾ ਸ਼ਾਮ ਨੂੰ 5 ਵਜੇ 10 ਤਰੀਕ ਨੂੰ। ਬਹੁਤ ਥੋੜਾ ਸਮਾਂ ਬਾਕੀ ਰਹਿ ਗਿਆ। ਜਹਾਜ਼ ਜਿੱਡਾ ਟਰੈਕਟਰ ਤੁਹਾਨੂੰ ਮਿਲਣ ਲੱਗਿਆ 500 ਚ। ਅੱਜ ਦੇ ਟਾਈਮ 'ਚ ਆਪਾਂ ਇਹਨੂੰ ਰਾਜਾ ਕਹਿ ਸਕਦੇ ਹਾਂ। ਪਾ ਲਓ ਕੂਪਨ ਜਲਦੀ ਤੋਂ ਜਲਦੀ। ਧੰਨਵਾਦ ਜੀ।